ਇਹ ਵੇਟ ਵੇਟ ਪੱਪਾ ਆ, ਥੋੜਾ ਨਾਲ ਲੈ ਲਓ।
ਅੱਜ ਹੀ ਫਲੈਗ ਮਾਰਚ ਸਾਡੇ ਮਾਨਯੋਗ ਡੀਜੀਪੀ ਪੰਜਾਬ ਅ, ਸ਼੍ਰੀ ਗੌਰਵ ਯਾਦਵ ਜੀ ਦੇ ਹੁਕਮ ਅਨੁਸਾਰ ਅਤੇ ਮਾਨਯੋਗ ਐਸਐਸਪੀ ਬਟਾਲਾ ਡਾਕਟਰ ਮਹਿਤਾਬ ਸਿੰਘ ਜੀ ਗਿੱਲ ਜੀ ਦੇ ਹੁਕਮ ਅਨੁਸਾਰ ਆਪਾਂ ਸਪੈਸ਼ਲ ਫਲੈਗ ਮਾਰਚ ਜਿਹੜਾ ਅ, ਵੱਖ-ਵੱਖ ਬਾਜ਼ਾਰ ਤੇ ਬਟਾਲਾ ਦੇ ਸ਼ਹਿਰ ਦੇ ਵਿੱਚ ਕੱਢ ਰਹੇ ਹਾਂ ਜੀ, ਜਿਹਦੇ 'ਚ ਗਾਂਧੀ ਚੌਂਕ ਤੋਂ ਸ਼ੁਰੂ ਹੋ ਕੇ ਨਹਿਰੂ ਗੇਟ, ਨਹਿਰੂ ਗੇਟ ਤੋਂ ਆਪਾਂ ਅੱਗੇ ਕਰਨ ਜਾਵਾਂਗੇ ਸਿਨੇਮਾ ਰੋਡ, ਸਿਨੇਮਾ ਰੋਡ ਤੋਂ ਜੱਸਾ ਸਿੰਘ ਚੌਂਕ, ਜੱਸਾ ਸਿੰਘ ਚੌਂਕ ਤੋਂ ਜਿਹੜਾ ਪੂਰਾ outer area up to Arab college Hasipur Jalandhar road ਤੱਕ ਜਿਹੜਾ ਫਲੈਗ ਮਾਰਚ ਕੱਢਾਂਗੇ।
ਇਹਦਾ ਕੀ ਉਦੇਸ਼ ਹੈ?
ਉਦੇਸ਼ ਇਹਦਾ ਜੀ ਆਮ ਪਬਲਿਕ ਦੇ ਵਿੱਚ ਇੱਕ ਸੈਂਸ ਆਫ ਸਿਕਿਉਰਿਟੀ ਵਿੱਚ ਬਣੀ ਰਵੇ, ਤਾਂ ਜੋ ਆਪਣਾ ਜਿਹੜੀ ਪੰਜ- ਪੰਜਾਬ ਸਾਡੀ ਪੰਜਾਬ ਪੁਲਿਸ ਜਿਹੜੀ ਹੈ, ਉਹਨਾਂ ਦੀ ਜਾਨ ਮਾਲ ਦੀ ਸੁਰੱਖਿਆ ਵਾਸਤੇ ਹਰ ਵੇਲੇ ਹਾਜ਼ਰ ਹੈ। ਟੋਟਲ ਮੇਰੇ ਕੋਲ ਸੱਤਰ ਮੁਲਾਜ਼ਮ ਨੇ ਜੀ, ਜਿਹੜੇ ਮੇਰੇ ਨਾਲ ਫਲੈਗ ਮਾਰਚ ਕੱਢ ਰਹੇ ਆ।